ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਵੱਡਾ ਮਾਮਲਾ ਮਾਹਿਲਪੁਰ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਜੇਲ੍ਹ ਤੋਂ ਬਾਹਰ ਬੇਲ ਤੇ ਆਏ ਹੋਏ ਵਿਅਕਤੀ ਨਾਮਕ ਸਨੀ ਭਾਰਦਵਾਜ ਦੀ ਗੋਲੀ ਮਾਰ ਕੇ ਹੱਤਿਆ ਅਣਪਛਾਤੇ ਵਿਅਕਤੀਆਂ ਵੱਲੋਂ ਕਰ ਦਿੱਤੀ ਗਈ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਗੱਲ ਕਰੀਏ ਤਾਂ ਕਰੀਬ ਸ਼ਾਮ 5 ਵਜੇ ਡਿਸੀਜ਼ਡ ਯਾਨੀ ਕਿ ਮ੍ਰਿਤਕ ਸਨੀ ਭਾਰਦਵਾਜ ਮਾਹਿਲਪੁਰ ਵਿਖੇ ਰਾਣਾ ਬੇਕਰੀ ਤੇ ਬੁਲਟ ਮੋਟਰਸਾਈਕਲ ਤੇ ਜਾਂਦਾ ਹੈ, ਜਿੱਥੇ ਦੁਕਾਨਦਾਰ ਮਹੇਸ਼ ਕੁਮਾਰ ਦੇ ਕਹਿਣ ਮੁਤਾਬਕ ਜਿਵੇਂ ਮ੍ਰਿਤਕ ਸਨੀ ਮੋਟਰਸਾਈਕਲ ਨੂੰ ਪਾਰਕ ਕਰਕੇ ਦੁਕਾਨ ਅੰਦਰ ਦਾਖਲ ਹੁੰਦਾ ਹੈ, ਉਸ ਦਾ ਪਿੱਛਾ ਕਰਦੇ ਇੱਕ ਨਕਾਬਪੋਸ਼, ਜਿਸ ਨੇ ਮੂੰਹ ਢੱਕਿਆ ਹੋਇਆ ਸੀ, ਉਹ ਆਉਂਦਾ ਹੈ ਤੇ ਆਉਂਦੇ ਸਾਰ ਹੀ ਫਾਇਰ ਖੋਲ ਦਿੰਦਾ ਹੈ। ਤਕਰੀਬਨ 6 ਤੋਂ 7 ਫਾਇਰ ਉੱਥੇ ਚਲਾਏ ਜਾਂਦੇ ਹਨ ਤੇ ਉਸ ਤੋਂ ਬਾਅਦ ਸਸਪੈਕਟ ਤੇ ਉਸ ਦਾ ਸਾਥੀ, ਜੋ ਕਿ ਮੋਟਰਸਾਈਕਲ ਤੇ ਆਏ ਸਨ, ਮੌਕੇ ਤੋਂ ਫਰਾਰ ਹੋ ਜਾਂਦੇ ਹਨ। ਸਨੀ ਭਾਰਦਵਾਜ ਨੂੰ ਸਿਵਲ ਹਸਪਤਾਲ ਮਾਹਿਲਪੁਰ ਵਿਖੇ ਲਿਜਾਇਆ ਜਾਂਦਾ ਹੈ, ਜਿੱਥੇ ਦੌਰਾਨੇ ਇਲਾਜ ਉਸ ਦੀ ਮੌਤ ਹੋ ਜਾਂਦੀ ਹੈ। ਡਾਕਟਰਾਂ ਮੁਤਾਬਕ ਇੱਕ ਗੋਲੀ ਸਨੀ ਜਾਣੀ ਕਿ ਡਿਸੀਜ਼ਡ ਦੀ ਛਾਤੀ ਵਿੱਚ ਲੱਗੀ ਸੀ, ਜਿਸ ਕਰਕੇ ਉਸ ਦੀ ਮੌਤ ਹੋ ਗਈ। ਪਰ ਇਹ ਖਬਰ ਪਬਲਿਕ ਵਿੱਚ ਆਉਣ ਤੋਂ ਬਾਅਦ ਮਾਹਿਲਪੁਰ ਵਿੱਚ ਪੈਨਿਕ ਸਪਰੈਡ ਹੋ ਜਾਂਦਾ ਹੈ, ਡਰ ਦਾ ਮਾਹੌਲ ਬਣ ਜਾਂਦਾ ਹੈ। ਹਾਲਾਂਕਿ ਹੁਣ ਚਰਚਾ ਇਹ ਵੀ ਨਿਕਲ ਕੇ ਬਾਹਰ ਆ ਰਹੀ ਹੈ ਕਿ ਇਹ ਗੈਂਗ ਵਾਰ ਦਾ ਮਾਮਲਾ ਹੈ, ਪਰ ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ। ਲੇਕਿਨ police ਮੌਕੇ ਤੇ ਪਹੁੰਚ ਕੇ 6 ਖਾਲੀ ਖੋਲ ਬਰਾਮਦ ਕਰ ਲੈਂਦੀ ਹੈ ਅਤੇ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਸਸਪੈਕਟ ਯਾਨੀ ਕਿ ਸ਼ੱਕੀ ਵਿਅਕਤੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਅੱਜ ਸਾਨੂੰ ਸ਼ਾਮ ਨੂੰ SHO Mahilpur, district Hoshiarpur ਚ ਇਨਫੋਰਮੇਸ਼ਨ ਆਈ ਸੀ ਵੀ ਅੱਡੇ ਦੇ ਵਿੱਚ ਇੱਕ ਸ਼ਾਪ ਤੇ firing ਹੋਈ ਹੈਗੀ ਆ, ਜਿਹਦੇ ਚ ਸੰਦੀਪ ਨਾਂ ਦਾ ਲੜਕਾ, ਜਿਹਦੀ ਸ਼ੂਟਿੰਗ ਦੇ ਵਿੱਚ ਡੈਥ ਹੋ ਗਈ ਹੈ ਔਰ ਇਹਨੂੰ ਜਿਹੜੇ ਮਾਰਨ ਵਾਲਾ ਮੁੰਡਾ ਰਾਹੁਲ ਸੰਧੂ ਨਾਂ ਦਾ ਹੈਗਾ, ਇੱਕ ਇਹਦੇ ਨਾਲ ਜੋ ਸਾਡਾ ਸਸਪੈਕਟ ਹੈਗਾ ਏਵਨਪ੍ਰੀਤ ਹੈਗਾ ਹੈ। ਇਹ ਦੋ ਬੰਦੇ ਮੋਟਰਸਾਈਕਲ ਤੇ ਆਏ ਔਰ ਇਹ ਸ਼ਾਪਿੰਗ ਕਰ ਰਿਹਾ ਸੀ, ਕੋਈ ਆਪਣੀ ਚੀਜ਼ ਲੈ ਰਿਹਾ ਸੀ ਦੁਕਾਨ ਤੋਂ। ਬਿਲਕੁਲ ਚੌਂਕ ਤੋਂ ਜਦੋਂ ਆਪਾਂ ਜਾਂਦੇ ਆ ਹੁਸ਼ਿਆਰਪੁਰ ਸਾਈਡ ਨੂੰ, ਉੱਥੇ ਇਹਦੇ ਗੋਲੀਆਂ ਮਾਰੀਆਂ। ਔਰ ਇਹਨਾਂ ਦਾ ਜਿਹੜਾ ਮੇਨ ਹੈਗਾ, ਇਹ ਪਿਛਲੇ ਕਰੀਬ 7-8 ਮਹੀਨੇ ਤੋਂ ਦੋਨੋਂ ਹੀ ਲੋਕਲ ਹੈਗੇ ਆ ਇਹ ਗਰੁੱਪ, ਇੱਕ ਦੂਜੇ ਦੇ ਖਿਲਾਫ ਇਹ ਲੜਾਈ ਇਹਨਾਂ ਦੀ ਚੱਲ ਰਹੀ ਹੈ। ਜਸਟ ਵੀ ਤੂੰ ਮੈਨੂੰ ਕਿੱਦਾਂ ਦੇਖਦਾ, ਤੂੰ ਕਿੱਦਾਂ ਦੇਖਦਾ, ਇਸ ਤਰੀਕੇ ਦੀ ਇਹਨਾਂ ਦੀ ਲੜਾਈ ਹੈਗੀ ਹੈ। ਪਰੰਤੂ ਅੱਜ ਜਿਹੜੇ ਆ ਇਲੀਗਲ ਵੈਪਨਸ ਜੋ ਹੁਣ ਤੱਕ ਸਾਨੂੰ ਖੋਲ ਮਿਲੇ ਆ, ਉਹਦੇ ਤੋਂ ਇਹ ਹੁੰਦਾ ਵੀ ਇੱਕ ਗਰੁੱਪ ਦੇ ਕੋਲ ਇਲੀਗਲ ਵੈਪਨਸ ਦੇ ਨਾਲ firing ਹੋਈ ਹੈ, ਜਿਹੜੀ ਉਹਦੀ ਚੈਸਟ ਵਿੱਚ ਲੱਗੀ ਹੈ ਤੇ ਇੱਕ ਉਹਦੀ ਬਾਂਹ ਦੇ ਵਿੱਚ ਲੱਗ ਕੇ ਤੇ ਅੰਦਰ ਕ੍ਰਾਸ ਹੋਈ ਹੋਈ।
ਕਿੰਨੇ ਰਾਉਂਡ ਫਾਇਰ ਹੋਏ ਸਰ?
ਜਿਹੜੇ ਸਾਨੂੰ ਮੌਕੇ ਤੇ ਦੱਸ ਰਹੇ ਚਾਰ ਰਾਉਂਡ ਹੋਏ ਆ, ਪਰ ਜਿਹੜੀਆਂ ਉਹਦੇ ਗੋਲੀਆਂ, ਦੋ ਗੋਲੀਆਂ ਉਹਦੇ ਬਾਡੀ 'ਚ ਡਾਕਟਰ ਦੱਸ ਰਿਹਾ, ਜਿਹੜਾ ਹਾਲੇ ਬਾਕੀ ਤਾਂ ਪੋਸਟਮਾਰਟਮ ਤੋਂ ਬਾਅਦ ਕਲੀਅਰ ਹੋਏਗਾ, ਪਰ ਜੇ ਆਪਾਂ ਨੰਗੀ ਅੱਖ ਨਾਲ ਦੇਖਾਂਗੇ ਤੇ ਦੋ ਫਾਇਰ ਗੋਲੀਆਂ ਹੋਈਆਂ।
ਜਿਹੜੇ ਕਾਤਲ ਦੱਸੇ ਜਾ ਰਹੇ ਆ ਤੁਸੀਂ ਤੁਹਾਡੇ ਵੱਲੋਂ, ਕਿੱਥੋਂ ਦੇ ਰਹਿਣ ਵਾਲੇ ਨੇ ਤੇ ਉਹਨਾਂ ਦੇ ਆਪਾਂ ਉਹਨਾਂ ਦੀ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਜਾਂ ਉਹਨਾਂ ਦਾ ਪਿਛੋਕੜ ਹੈ?
ਲੋਕਲੀ ਹੈਗੇ ਆ। ਇੱਕ ਤਾਂ ਲੜਕਾ ਜੋ ਸਾਨੂੰ ਪਤਾ ਲੱਗਾ ਆਪਣੇ ਸਾਡੇ ਕੁਲਵਿੰਦਰ ਸਿੰਘ ਹੈਗਾ, ਮੁਲਾਜ਼ਮ ਹੈਗਾ ਆ, ਉਹਦਾ ਬੇਟਾ ਆ ਜਿਹੜਾ ਰਾਹੁਲ ਆ।
ਔਰ ਇਹਨਾਂ ਤੇ ਪਹਿਲਾਂ ਵੀ ਲੜਾਈਆਂ ਝਗੜਿਆਂ ਦੇ ਸੀ, ਪਰ ਉਹ ਲੜਾਈਆਂ ਝਗੜਿਆਂ ਸੀ ਡਾਂਗਾ ਸੋਟਾਂ ਦੀ ਤੇ ਪਲੱਸ ਜਿਹੜੇ ਦਾਤ ਦੂਤਾਂ ਲੜਦੇ ਹੁੰਦੇ ਸੀ। ਔਰ ਵੈਪਨ ਜਿਹੜੇ ਇਹਨੇ ਯੂਜ਼ ਕੀਤਾ, ਉਹ ਇੱਕ ਸੈਂਸੇਸ਼ਨਲ ਕ੍ਰਾਈਮ ਹੈਗਾ ਸਾਡੇ ਲਈ ਇਹ, ਔਰ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰ ਲਾਂਗੇ। ਦੋ ਬੰਦੇ ਆਇਡੈਂਟੀਫਾਈ ਹੋਏ ਆ ਔਰ ਜੋ ਸੀਸੀਟੀਵੀ ਸਾਨੂੰ ਬਾਹਰਲੀਆਂ ਸ਼ਾਪਸ ਤੋਂ ਮਿਲ ਗਈਆਂ, ਉਹ ਤੇ ਵੀ ਮੋਟਰਸਾਈਕਲ ਤੇ ਦੋ ਬੰਦੇ ਆ ਰਹੇ।
ਸਰ, ਕਿਹਦੇ ਦੀ ਡੈਥ ਹੋਈ ਉੱਥੇ ਪਹਿਲਾਂ ਵੀ FIR?
ਹਾਂ, FIR ਇਹਨਾਂ ਸਾਰਿਆਂ ਦੀ ਹੈਗੀ ਹੈ।
ਅਪਰਾਧਿਕ ਮਾਮਲੇ 'ਚ?
ਹਾਂਜੀ, ਅਪਰਾਧ ਇਹਦੇ ਤੇ ਵੀ, ਸੰਦੀਪ ਤੇ ਵੀ FIR ਦਰਜ ਹੈਗੀ ਹੈ ਔਰ ਉਹਦੇ ਤੇ ਵੀ ਹੈਗੇ ਆ, ਰਾਹੁਲ ਤੇ ਵੀ ਹੈਗੇ ਆ ਔਰ ਏਵਨਪ੍ਰੀਤ ਤੇ ਵੀ ਹੈਗੇ ਆ। ਈਵਨ ਜਲੰਧਰ ਹੈਗੇ ਆ, ਏਵਨਪ੍ਰੀਤ ਤੇ ਤਾਂ ਜਲੰਧਰ ਵੀ ਹੈਗੇ, ਐਸਐਸ ਨਗਰ ਵੀ ਹੈਗੇ ਆ।
ਸੋ ਗੁੱਟਾਂ ਦੀ ਗੈਂਗ ਵਾਰ ਕਿਹਾ ਜਾ ਸਕਦਾ?
ਗੈਂਗ ਵਾਰ ਵੀ ਯਾਰ, ਲੋਕਲ ਗਰੁੱਪ ਹੈ, ਕਿਹੜਾ ਗੈਂਗ ਹੈ? ਕੋਈ ਗੈਂਗ ਗੁੰਗ ਨਹੀਂ ਹੈਗੇ।